ਦੇਖੋ ਜੀ, ਬੱਕਰਾ 48 ਇੰਚ ਦਾ ਜੀ।
48 ਇੰਚ ਦਾ ਪੱਕੀ ਗੱਲ ਹੈਗੀ?
48 ਪੱਕੀ 100% ਜੀ, ਪੱਕੀ 48 ਇੰਚ ਦਾ ਬੱਕਰਾ।
ਲੈ ਵੀ 48 ਇੰਚ ਦਾ ਬੱਕਰਾ ਹੈਗਾ।
ਕੱਟਿਆਂ ਵਰਗੇ ਪੈਰ ਨੇ ਜੀ,
ਲੈ ਵੀ ਕੱਟਿਆਂ ਵਰਗੇ ਪੈਰ ਨੇ, ਮੋਟੇ ਪੈਰ ਨੇ ਬਈ, ਦੇਖ ਸਕਦੇ ਹੋ ਨਾ। ਮੇਰਾ ਹੱਥ ਨੇ ਪੂਰਾ ਹੱਥ ਤੇ ਨਹੀਂ ਆਉਂਦਾ ਗਿੱਟਾ ਬਈ, ਆ ਦੇਖ ਲਓ ਗੋਡੇ ਦਾ, ਮੋਟੇ ਮੋਟੇ ਗੋਡੇ ਨੇ ਬਈ।
ਹੱਥ 'ਚ ਨਹੀਂ ਆਉਂਦਾ ਜੀ ਪੈਰ ਇਹਦਾ। ਹਾਂ ਹਾਂ,
ਲੈ ਵੀ ਜ਼ਰੂਰੀ ਨਹੀਂ ਹੈਗਾ ਵੀ ਵੱਡੇ ਵੱਡੇ ਫਾਰਮਾਂ ਦੇ ਵਿੱਚ ਹੀ ਚੰਗੀਆਂ ਬੱਕਰੀਆਂ ਮਿਲਣ, ਚੰਗੇ ਬੱਕਰੇ ਮਿਲਣ ਨਾ। ਤੁਹਾਨੂੰ ਆਪਾਂ ਅੱਜ ਦਿਖਾਵਾਂਗੇ ਬਾਈ ਜੀ 48 ਇੰਚ ਦਾ ਬੱਕਰਾ ਨਾ। ਖੜੇ ਕਿੱਥੇ ਆਂਗੇ ਬਾਈ ਜੀ, ਨਿਗਾਹ ਮਾਰ ਸਕਦੇ ਹੋ ਕਿ ਇੱਥੇ 48 ਇੰਚ ਦਾ ਬੱਕਰਾ ਹੈਗਾ ਵੀਰ ਦੇ ਕੋਲੇ। ਕੀ ਗੱਲਬਾਤ ਹੈਗੀ, ਹਜੇ ਬੱਚਾ ਹੀ ਆ ਹਨਾ। ਵੀਰ ਕਹਿੰਦਾ ਵੀ ਹਜੇ 6 ਤੋਂ 8 ਹੋਏ ਹੀ ਆ। ਕੀ ਗੱਲਬਾਤ ਹੈਗੀ ਤੁਹਾਨੂੰ ਆਪਾਂ ਦਿਖਾਵਾਂਗੇ। ਇੱਧਰ ਲਿਆ ਪਹਿਲਾਂ ਬਾਈ ਬੱਕਰਾ ਲਿਆ ਪਹਿਲਾਂ, ਇਹਨੂੰ ਕਰਦੇ ਸਾਈਡ ਤੇ। ਕਿਵੇਂ ਅਮਰੀਕ?
ਵਧੀਆ ਜੀ ਵਧੀਆ। ਤੁਸੀਂ ਆਪਾਂ ਖੜੇ ਆ ਪੱਟੀਵਾਲ ਕਲਾਂ।
ਠੀਕ ਹੈ ਬਾਈ ਜੀ, ਕਿੱਥੇ ਖੜੇ ਆਪਾਂ ਇਸ ਟਾਈਮ? ਭੱਟੀਵਾਲ ਕਲਾਂ ਚੱਲ ਗਈ ਬਾਈ ਜੀ, ਵੱਡੀ ਭੱਟੀਵਾਲ ਖੜਿਆਂਗੇ ਆਪਾਂ, ਸੰਗਰੂਰ ਤੇ ਪਟਿਆਲੇ ਦੀ ਹੱਦ ਤੇ ਖੜਿਆ ਜਾਵਾਂ, ਭਵਾਨੀਗੜ੍ਹ ਦੇ ਕੋਲੇ।
ਹਾਂ ਜੀ, ਹੱਦ ਤੇ।
ਦੱਸ ਬਈ ਬੱਕਰੇ ਬਾਰੇ ਨਾ।
ਦੇਖੋ ਜੀ, ਬੱਕਰਾ 48 ਇੰਚ ਦਾ ਜੀ।
48 ਇੰਚ ਦਾ ਪੱਕੀ ਗੱਲ ਹੈਗੀ?
48 ਪੱਕੀ 100% ਜੀ, ਪੱਕੀ 48 ਇੰਚ ਦਾ ਬੱਕਰਾ।
ਲੈ ਵੀ 48 ਇੰਚ ਦਾ ਬੱਕਰਾ ਹੈਗਾ। ਝੱਲ ਝੁੱਲਰ ਦੇਖ ਲਓ ਬੱਕਰੇ ਦੀ।
ਝਾਲਰ ਦੇਖੋ ਜੀ, ਸਿੰਘ ਦੇਖੋ ਜੀ,
ਦੰਦ ਦਿਖਾ ਦੀ ਤੁਹਾਨੂੰ ਬਾਈ, ਹਜੇ 8 ਹੋਇਆ ਹੀ ਆ, ਹਜੇ 8 ਹੋਇਆ ਹੀ ਆ ਬਾਈ।
ਹਜੇ ਹੋਇਆ ਹੀ ਆ।
ਕੰਨ ਕੁੰਨ ਦੇਖ ਲਓ ਮਿੱਤਰੋ।
ਕੰਨ ਦੇਖੋ ਜੀ, 20 ਇੰਚ ਦਾ ਕੰਨ ਹੈ ਜੀ,
ਲੈ ਵੀ ਲੈ, ਕਿੰਨੇ ਦਾ?
20 ਦਾ।
ਪੱਕੀ ਗੱਲ ਆ?
ਹਾਂ, ਫੀਤਾ ਲਾ ਕੇ ਜੀ,
ਲਿਆ ਫੀਤਾ, ਫਿਰ ਫੀਤਾ ਲਾ ਕੇ ਦਿਖਾਉਣਾ ਹੈਗੇ ਆਪਾਂ ਬਈ ਨਾ। ਲੈ ਵੀ ਫੜ ਫੜ ਬੱਕਰਾ ਫੜ ਇੱਕ ਤਾਂ ਨਾ।
ਫੜ ਫੜ
ਲੈ ਵੀ ਤੁਹਾਨੂੰ ਮਿਣਕੀ ਦਿਖਾਵਾਂਗੇ ਸਾਰਾ ਕੁਛ। ਲੈ ਵੀ ਲਿਆ ਬਈ, ਤੁਹਾਨੂੰ ਇਧਰੋਂ ਦਿਖਾ ਦੇ। ਲੈ ਵੀ ਜੜ ਚ ਲਾ ਲਾ ਜਿਵੇਂ ਉਰੇ ਲਿਆ। 19.5, 19 ਤੋਂ ਉੱਪਰ ਆਗਾ, 20 ਦੇ ਕੋਲੇ ਆ।
20 ਦੇ ਕੋਲੇ ਜੀ।
ਲੈ ਵੀ ਜੜ ਚ ਲੈ ਜਾਵਾਂ, ਜ਼ਿਆਦੇ ਲੈਗਾ ਦੂਰ ਯਾਰ।
ਹਾਂ ਜੀ ਹਾਂ, ਜੜ ਚ ਹੈ ਇੱਥੇ। ਨਹੀਂ ਨਹੀਂ ਨਹੀਂ, ਇੱਥੇ ਆਉਂਦਾ ਮੇਨ ਕੰਨ, ਇੱਥੇ ਆਉਂਦਾ ਜੀ।
ਅੱਛਾ ਵੀ ਇੱਥੋਂ ਮਿਣਦੇ। ਅੱਛਾ ਮੇਨ ਇੱਥੋਂ ਮਿਣਿਆ।
ਇਹਦਾ ਕੰਨ, ਇਹਦੇ ਸਿੰਗ ਇਹਦਾ ਵਿੱਚ ਹੈ ਨਾ ਥੋੜਾ ਜਿਹਾ, ਮੇਨ ਇੱਥੇ ਆਉਂਦਾ ਜੀ।
ਅੱਛਾ ਅੱਛਾ ਠੀਕ ਆ। ਲੈ ਵੀ ਦੇਖ ਸਕਦੇ ਹੋਗੇ ਲਗਭਗ 20 ਆ, ਜਾਣੀ ਕਿ ਥੋੜਾ ਹੀ ਘਟਦਾ ਨਾ।
ਹਾਂ ਹਾਂ ਜੀ ਹਾਂ, ਮਿਹਨਤ ਜੀ ਮਿਹਨਤ।
ਹਾਈਟ ਮਿਣਦੀ ਹੈ? ਲੈ ਵੀ ਹਾਈਟ ਵੀ ਮਿਣਦੀ ਆ। ਆ ਅਮਰੀਕ ਇੱਧਰ ਹੀ ਆ ਜਾ ਅੱਗੇ। ਲੈ ਵੀ ਹਾਈਟ ਵੀ ਮਿਣ ਕੇ ਦਿਖਾ ਦਈਏ ਤੁਹਾਨੂੰ। ਆ ਜਾਓ ਬਾਈ, ਮੈਨੂੰ ਡੱਕਾ ਚੱਕਣ ਦੇ ਕੋਈ। ਲੈ ਬਈ ਮਿੱਤਰਾ, ਸਿੱਧਾ ਲਾ ਲਈ ਜਮਾ, ਠੀਕ ਆ, ਧੋਖੇ ਵਾਲਾ ਕੰਮ ਕੋਈ ਨਹੀਂ।
ਨਹੀਂ ਨਹੀਂ ਜੀ, ਨਹੀਂ ਜੀ।
ਲੈ ਵੀ ਦਿਖਾ ਦੇ ਬੱਬੂ, ਦਿਖਾ ਵੀ ਲਾਈ।
ਦੇਖੋ ਜੀ, ਦੇਖੋ
ਲੈ ਵੀ 47.5,
48 ਇਹ ਜਗ੍ਹਾ ਥੋੜੀ ਉੱਚੀ ਨੀਵੀਂ ਹੈ ਜੀ।
ਹਾਂ ਜਗ੍ਹਾ ਥੋੜੀ ਉੱਚੀ ਨਹੀਂ ਮੈਂ, ਜਾਣੀ ਕਿ ਵੀ 47.5 48 ਹੈਗਾ।
ਹਾਂ ਜੀ ਹਾਂ,
ਠੀਕ ਹੈ ਜੀ, ਦੇਖ ਸਕਦੇ ਹੋ ਮਿੱਤਰੋ 47.5 48 ਇੰਚ ਦਾ ਬੱਕਰਾ ਬਈ, ਬਦਾਮੀ ਸਿੰਗ ਨੇ ਹਨਾ।
ਹਾਂ ਜੀ ਹਾਂ, ਤੋੜ ਕੇ ਦਿਖਾਓ।
ਤੋਰ ਕੇ ਦਿਖਾ ਅਮਰੀਕਨ ਇੱਕ ਵਾਰ। ਫੜੀ ਫਿੱਤਾ। ਚੜਾਈ ਕਿੰਨੀ ਹੈਗੀ?
ਦੇਖੋ ਜੀ, ਚੌੜਾਈ ਜੀ 7 ਹੈ ਜੀ,
7 ਇੰਚ। ਲੈ ਵੀ 7 ਇੰਚ ਚੜਾਈ ਆ ਕੰਨ ਦੀ, ਦੇਖ ਸਕਦੇ ਹੋ 7 ਇੰਚ ਚੜਾਈ ਹੈਗੀ, ਲਗਭਗ 19.5 20 ਇੰਚ ਦੇ ਕੰਨ ਨੇ।
ਕੰਨ ਹੈ ਜੀ।
ਤੇ ਹਾਈਟ ਤੁਹਾਨੂੰ ਬਈ ਦਿਖਾ ਦਈਏ ਲਵੇ ਖੜ ਕੇ, ਮੇਰੀ ਹਾਈਟ ਹੋ ਗਈ 5 ਫੁੱਟ 8 ਇੰਚ ਦੀ ਹੈ ਨਾ, ਦੇਖ ਸਕਦੇ ਹੋ ਬਈ ਮੇਰੇ ਇੱਥੇ ਤੱਕ ਆਉਂਦਾ ਬੱਕਰਾ, ਠੀਕ ਹੈ ਜੀ।
ਮੈਂ ਕਹਿੰਦਾ ਹਾਂ ਜੀ ਹਾਂ, ਦੇਖੋ ਤੁਹਾਡੇ ਮੂੰਹ ਤੇ ਲੱਗਦਾ ਜੀ। ਹਾਂ ਜੀ।
ਤੇ ਬਾਕੀ ਵੀ ਟੈਸਟੀਕਲ ਦਿਖਾ ਦੇ ਬੱਬੂ। ਵੇਚਣਾ ਨਹੀਂ ਹੈਗਾ ਹੈ ਨਾ ਇਹ,
ਨਾ ਜੀ, ਵੈਸੇ ਫਰ ਛੇਲ ਤੇ ਨਹੀਂ ਹੈਗਾ।
ਸੇਲ ਤੇ ਨਹੀਂ ਹੈਗਾ ਬਈ, ਤੁਹਾਨੂੰ ਸਿਰਫ ਇੱਕ ਬਰੀਡ ਦਿਖਾ ਰਿਆਂਗੇ।
ਹਾਂ,
ਲਗਭਗ ਇਹ ਹੋਊਗਾ 1 ਕੁਆਂਟਲ 10-10 ਕਿਲੋ ਦਾ ਨਾ, ਕੁਆਂਟਲ ਤੋਂ ਉੱਪਰ ਹੀ ਹੈ, ਯਾਨੀ ਕਿ ਵੀਰ ਨੇ ਕੁਆਂਟਲ ਕਿਹਾ ਹੈਗਾ, ਪਰ ਬਾਈ ਨਾ ਯਾਰ ਕੁਆਂਟਲ ਤੋਂ ਉੱਪਰ ਹੈਗਾ।
ਆਰਾਮ ਨਾਲ ਜੀ, ਆਰਾਮ ਨਾਲ। ਉੱਪਰ ਹੀ ਹੈ,
ਤੇ ਚੰਗੀ ਕੁਆਲਿਟੀ ਆ ਬਈ, ਝੱਲ ਝੁੱਲਰ ਦੇਖ ਲਓ, ਨਿਗਾਹ ਮਾਰ ਲਓ।
ਉੱਪਰ ਹੈਗਾ ਜੀ।
ਲੈ ਬਈ ਦੇਖੋ ਬਾਈ, ਝੱਲ ਦਿਖਾ ਦਿਓ ਤੁਹਾਨੂੰ, ਨੱਕ ਨਕੌੜਾ ਦਿਖਾ ਦੇਖ ਸਕਦਾ ਬਾਈ।
ਦੇਖੋ ਜੀ, ਨੱਕ ਨਕੋੜਾ ਮੂੰਹ ਸਿੰਗੀ ਦੇਖੋ ਜੀ।
ਤੇ ਛਾਤੀ ਪੂਰੀ ਵੱਡੀ ਆ, ਚੌੜੀ ਛਾਤੀ ਆ ਨਾ।
ਹਾਂ ਜੀ ਹਾਂ, ਹਾਂ ਜੀ।
ਪੈਰ ਦਿਖਾ ਦੇ ਬੱਬੂ, ਕੱਟਿਆਂ ਵਰਗੇ ਪੈਰ।
ਪੈਰ, ਹਾਂ, ਕੱਟਿਆਂ ਵਰਗੇ ਪੈਰ ਨੇ ਜੀ,
ਲੈ ਵੀ ਕੱਟਿਆਂ ਵਰਗੇ ਪੈਰ ਨੇ, ਮੋਟੇ ਪੈਰ ਨੇ ਬਈ, ਦੇਖ ਸਕਦੇ ਹੋ ਨਾ। ਮੇਰਾ ਹੱਥ ਨੇ ਪੂਰਾ ਹੱਥ ਤੇ ਨਹੀਂ ਆਉਂਦਾ ਗਿੱਟਾ ਬਈ, ਆ ਦੇਖ ਗੋਡੇ ਦਾ ਮੋਟੇ ਮੋਟੇ ਗੋਡੇ ਨੇ ਬਈ ਹਨਾ।
ਹੱਥ 'ਚ ਨਹੀਂ ਆਉਂਦਾ ਜੀ ਪੈਰ ਇਹਦਾ। ਹਾਂ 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 ਜੀ ਹਾਂ ਜੀ।
ਇਹਨੂੰ ਖਵਾਉਣੇ ਕੀ ਆ ਬਈ ਮਰੀ ਕਹੇ ਆ?
ਇਹਨੂੰ ਜੀ ਬਸ ਇਹੀ ਹੈ, ਮੱਕੀ ਛੋਲੇ, ਮਤਲਬ ਇਹ ਤਿੰਨ ਚਾਰ ਆਈਟਮ ਹੁੰਦੇ ਬਣਾ ਕੇ ਅਸੀਂ ਇਹਨੂੰ ਪਾਉਂਦੇ ਹਾਂ।
ਹੂੰ ਠੀਕ ਆ।
ਹਾਂਜੀ
ਲੈ ਵੀ ਬਾਕੀ ਨੱਕ ਨਕੌੜੇ ਦਾ ਚੰਗਾ ਬਈ। ਇਹਦੀ ਬਰੀਡ ਦਿਖਾ।
ਹਾਂ, ਬਾਕੀ ਕਿਸੇ ਨੂੰ ਦੇਤਾ ਸੀ, ਇਹ ਥੋੜਾ ਲਿੱਸਾ ਹੋ ਗਿਆ ਜੀ ਬੱਕਰਾ।
ਅੱਛਾ ਅੱਛਾ, ਲਿੱਸਾ।
ਹਾਂ
ਬਰੀਡ ਦਿਖਾ ਇਹਦੀ ਵੀ, ਇਹਦੇ ਬੱਚੇ ਕਿੱਦਾਂ ਦੇ ਆਉਂਦੇ ਨੇ।
ਦੇਖੋ ਜੀ ਬੱਚੇ ਦੇ, ਮੈਂ ਕਹਿੰਦਾ ਇਹਦੀ ਪੱਠ ਹੈ ਜੀ, ਦੇਖੋ ਦੇਖੋ ਜੀ
ਇਹਦੀ ਬੱਚੀ ਆ ਇਹ। ਲੈ ਵੀ ਇਹਦੀ ਪੱਠ ਆ ਇਹ, ਦੇਖ ਸਕਦੇ ਹੋ ਬਈ। ਕੰਨ ਵਾਲਾ ਤਾਂ ਉਹ ਤੋਂ ਵੱਧ ਕਰੂਗੇ ਇਹ।
ਵੱਧ ਜੀ। ਦੇਖੋ ਆਪਾਂ ਫੀਤਾ ਲਾ ਦਿੰਦੇ ਹਾਂ ਹੋਰ।
ਫੀਤਾ ਲਾ ਲਿਆ, ਫੀਤਾ ਲੈ ਵੀ ਇਹਦੇ ਵੀ ਕੰਨ ਦਿਖਾ ਦਈਏ ਮਿਣ ਕੇ ਆਪਾਂ। 19 ਇੰਚ।
19 ਇੰਚ ਜੀ, ਵੱਧ ਹੀ ਹੋਣਾ ਮਾੜਾ ਜਿਹਾ, 19 ਹੈ, ਮਤਲਬ 19 ਮੰਨੋ ਤੁਸੀਂ।
ਹਾਂ ਲੈ ਵੀ 19 ਮੰਨ ਕੇ ਚੱਲੋ। ਲੈ ਵੀ 19 ਇੰਚ ਆ, ਹਜੇ ਦੁੱਗੀ ਆ।
ਹਾਂ, ਦੁੱਗੀ ਹੈ ਜੀ।
ਹੋਰ ਵੱਡੇ ਹੋਣੇ ਕੰਨ ਕਿ ਨਾ? ਕੰਨ ਨਹੀਂ ਵੱਧਦੇ ਹੁੰਦੇ ਮੈਨੂੰ ਲੱਗਦਾ, ਕ ਵੱਧਦੇ ਹੁੰਦੇ ਨੇ?
ਮੈਂ ਕਹਿੰਦਾ ਜੀ, ਮੈਂ ਕਹਿੰਦਾ ਇਹਦੇ 20 21 22 ਇੰਚ ਦੇ ਕੰਨ ਹੋਣੇ ਜੀ।
ਅੱਛਾ, 20 21 ਇੰਚ ਦੇ।
ਹਾਂ ਜੀ,
ਲੈ ਵੀ ਦਿਖਾ ਦੇ ਮਿੱਤਰ, ਜਿਹੜੇ ਕਹਿੰਦੇ ਨੇ ਵੀ ਸਾਨੂੰ ਵੱਡੇ ਵੱਡੇ ਕੰਨ ਚਾਹੀਦੇ ਨੇ ਨਾ, ਐਂ ਬਰੀਡਾਂ ਤਿਆਰ ਹੁੰਦੀਆਂ ਨੇ ਬਈ।
ਦੇਖੋ ਜੀ ਸਿੰਗੀ ਦੇਖੋ ਜੀ, ਉੱਚੇ ਮੱਥੇ ਵਾਲੀ ਹੈ, ਦੇਖੋ ਜੀ।
ਸਿੰਘ ਹੋਮੀ ਆ ਨਾ ਜਮੀ ਉਹਦੇ ਵਾਂਗੂ, ਪਿਓ ਵਾਂਗੂ, ਆਪਦੇ ਵਾਂਗੂ।
ਹਾਂ ਜੀ, ਪਿਓਰ ਜਮਾ
ਹਾਂ ਲੈ ਵੀ ਮਿੱਤਰੋ, ਇਹ ਨਾਗਰੀ ਆ ਗਈ, ਦੇਖ ਸਕਦੇ ਹੋ।
ਨਾਗਰੀ ਹੈ ਜੀ।
ਹੋਰ ਲਿਆ ਫੜ ਕੇ ਬਈ ਜੇ ਕੋਈ ਹੈਗੀ ਆ। ਲੈ ਵੀ ਤੇ ਇੱਕ ਆ ਆ ਗਈ, ਇਹ ਕਿਵੇਂ ਬਲੈਕ ਆ ਗਈ ਬਈ?
ਦੇਖੋ ਜੀ, ਮੈਂ ਕਹਿੰਦਾ ਜੀ ਪੂਰੀ ਜੈਡ ਬਲੈਕ ਹੈ, ਪੂਰੀ ਟੌਪ ਤੇ ਚੀਜ਼ ਹੈ ਜੀ।
ਇਹ ਮਾਂ ਤੇ ਬਾਗੀ ਲੱਗਦਾ ਨਾ।
ਹਾਂ ਜੀ, ਮਾਂ ਤੇ ਲੰਬਾਈ ਦੇਖੋ,
ਲੈ ਵੀ ਮਿੱਤਰੋ ਇਹ, ਲੈ ਵੀ ਇਹ ਵੀ ਮਿੱਤਰੋ, ਇਹਦੇ ਵੀ ਕੰਨ ਕੁੰਨ ਇਹ ਜਿਹੇ ਨਾ, ਯਾਨੀ ਕਿ ਸਾਰੀ ਚੰਗੀ ਬਰੀਡ ਕੱਢਦਾ।
ਮੈਂ ਕਹਿੰਦਾ ਸ਼ਰਾਈ ਹੈ ਜੀ ਕੰਮ।
ਹੋਰ ਫੜ ਲਿਆ, ਹੋਰ ਹੈਗੀ ਉਹਦੀ ਕੋਈ?
ਹਾਂ ਜੀ ਹਾਂ ਜੀ ਹਾਂ, ਵਾਧੂ।
ਲੈ ਵੀ ਹੋਰ ਵੀ ਫੜ ਲਿਆ। ਬਾਈ ਦਾ ਕੰਮ ਆ ਬਾਈ ਬਰੀਡਿੰਗ ਦਾ ਨਾ। ਭੱਟੀਵਾਲ ਕਲਾਂ, ਯਾਨੀ ਕਿ ਵੱਡੀ ਭੱਟੀਵਾਲ ਖੜਿਆਂਗੇ ਆਪਾਂ, ਭਵਾਨੀਗੜ੍ਹ ਦੇ ਕੋਲੇ ਜਮਾਂ।
ਹਾਂ ਜੀ,
ਦਿਖਾ ਬਾਈ। ਇਹ ਬਾਈ
ਇਹ ਲੋਹੀ ਹੈ ਦੋ ਦੰਦ।
ਲੋਹੀ ਦੋ ਦੰਦ ਹੈ।
ਹਾਂ ਜੀ, ਇਹ ਸਾਰੀ ਬਰੀਟਾਂ ਕੱਢਦਾ ਜੀ, ਬਲੈਕ ਵੀ ਕੱਢਦਾ, ਲੋਹੇ ਵੀ ਕੱਢਦਾ ਜੀ, ਨਾਗਰੀ ਵੀ ਕੱਢਦਾ ਜੀ।
ਲੈ ਵੀ ਚੰਗੀ ਚੰਗੀ ਬਰੀਡ। ਠੀਕ ਆ।
ਹਾਂ ਜੀ,
ਲੈ ਵੀ ਮਿੱਤਰੋ, ਦੇਖ ਸਕਦੇ ਹੋ ਨਾ। ਬਾਕੀ ਬਾਈ ਜੀ ਵੀਰ ਦਾ ਕੰਮ ਆਗਾ ਬੱਕਰੀਆਂ ਦਾ ਨਾ, ਇਹ ਮੇਨ ਕੰਮ ਹੀ ਹੈਗਾ।
ਹਾਂ ਜੀ,
ਜੇ ਕਿਸੇ ਵੀ ਮੇਰੇ ਵੀਰ ਨੂੰ ਚੰਗੀਆਂ ਚੰਗੀਆਂ ਬੱਕਰੀਆਂ ਚਾਹੀਦੀਆਂ ਹੋਣ, ਚੰਗੀ ਬਰੀਡ ਦੀਆਂ ਬੱਚੇ ਚਾਹੀਦੇ ਹੋਣ, ਤਾਂ ਵੀ ਸਕਰੀਨ ਤੇ ਨੰਬਰ ਹੈਗਾ।
ਹਾਂ ਜੀ, ਹਾਂ ਜੀ,
ਆਲ ਓਵਰ ਇੰਡੀਆ ਕਿਤੇ ਵੀ ਤੁਸੀਂ ਡਿਲੀਵਰੀ ਕਰਾ ਸਕਦੇ ਹੋ ਨਾ।
ਹਾਂ, ਆਲ ਓਵਰ ਇੰਡੀਆ ਟਰਾਂਸਪੋਰਟ ਜੀ। ਹਾਂ ਜੀ, ਹਾਂ ਜੀ, ਆਪਣਾ ਮਹਾਰਾਸ਼ਟਰ ਵੀ ਫਾਰਮ ਹੈ ਜੀ ਮੁੰਡੇ।
ਠੀਕ ਆ ਜੀ, ਉੱਥੇ ਵੀ ਹੈਗਾ।
ਹਾਂ ਜੀ, ਹਾਂ ਜੀ, ਉੱਥੇ ਵੀ ਸੈੱਟ ਕਰਿਆ ਮਾਲ ਮਿਲੂਗਾ ਜੀ।
ਉੱਥੇ ਕਿੱਥੇ ਆ ਬਈ, ਕੌਣ ਆ ਬਾਈ ਉੱਥੇ?
ਉੱਥੇ ਕਰਨਾਟਕ ਪੰਡਰਪੁਰ ਸਚਨ ਭਾਈ।
ਹੈਂ, ਸਚਨ ਬਾਈ, ਸਚਨ ਬਾਈ ਦੇ ਕੋਲੇ ਜਾਂਦਾ ਮਾਲ।
ਹਾਂ ਜੀ, ਹਾਂ ਜੀ, ਹਾਂ, ਸਚਨ ਭਾਈ ਕੋਲ ਜਾਂਦਾ ਜੀ ਮਾਲ।
ਠੀਕ ਹੈ ਬਾਈ ਜੀ, ਨੰਬਰ ਬੋਲ ਦਿਓ ਚਲੋ ਇੱਕ ਵਾਰੀ।
81960 ਜੀ 70933, 81960 70933।
ਦੁਬਾਰੇ ਫਿਰ ਬੋਲ ਦਿਓ। ਲੈ ਵੀ ਮਿੱਤਰੋ, ਸੰਪਰਕ ਕਰ ਲਿਓ ਜੇ ਤੁਸੀਂ ਕੋਈ ਵੀ ਬਰੀਡ ਚਾਹੀਦੀ ਹੋਊਗੀ, ਚੰਗੀ ਬਰੀਡ ਦੀਆਂ ਬੱਕਰੀਆਂ ਮਿਲਣਗੀਆਂ। 40 ਤੋਂ ਉੱਪਰ ਹੈ, 40 ਤੋਂ ਉੱਪਰ।
40 ਤੋਂ ਉੱਪਰ ਜੀ। ਹਾਂ ਜੀ,
ਲੈ ਵੀ ਜਿਹੜੇ ਮੇਰੇ ਵੀ 40 ਤੋਂ ਉੱਪਰ ਦੀਆਂ ਬੱਕਰੀਆਂ ਲੱਭ ਰਹੇ ਨੇ ਤਾਂ ਵੀ ਸੰਪਰਕ ਕਰ ਲਓ ਵੀਰ ਨਾਲ। ਧੰਨਵਾਦ ਬਾਈ।
ਧੰਨਵਾਦ।